ਹਾਂਜੀ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆ ਰਹੇ ਤੁਹਾਡੇ ਕੋਲ ਬਸ ਆਪਣੇ ਜਿਹੜਾ ਕੀ ਆ। ਹਾਂਜੀ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੌਰੀ ਆ, ਥੋੜਾ ਜਿਹਾ ਕਨੈਕਟੀਵਿਟੀ ਨਹੀਂ ਹੋ ਰਹੀ ਸੀ ਤੇ ਇਸ ਕਰਕੇ ਥੋੜੀ ਜਿਹੀ ਆਹ ਤੁਹਾਨੂੰ ਹਿੱਲ ਜੁਲ ਜਾਂ ਪ੍ਰੋਗਰਾਮ ਤੋਂ ਵਿੱਚ ਤੁਹਾਨੂੰ ਥੋੜੀ ਜਿਹੀ ਦਿੱਕਤ ਆਈ, ਇਸ ਲਈ ਮਾਫੀ ਚਾਹੁੰਦੇ ਆ। ਤੇ ਦੋਸਤੋ, ਅੱਜ ਤੱਕ ਜਿਹੜੀਆਂ ਵੀਡੀਓ ਆਪਾਂ ਲਗਾਤਾਰ ਪਾਉਂਦੇ ਰਹੇ ਤੇ ਹੁਣ ਜਿਹੜੀ ਕੀ ਆ ਵੀਡੀਓ ਪਿਛਲੇ ਦਿਨਾਂ ਤੋਂ ਆਪਾਂ ਨਹੀਂ ਪਾਉਂਦੇ ਸੀਗੇ, ਕਿਉਂਕਿ ਮੈਂ ਆਪਣੇ ਆਪ ਨੂੰ ਭਾਈ ਦੁਨੀਆ ਦਾ ਸਭ ਤੋਂ ਵੱਡਾ ਮੂਰਖ ਸਮਝਦਾ ਸੀ। ਪਰ ਜਿੱਦਾਂ ਹੀ ਮੈਨੂੰ ਪਤਾ ਲੱਗਾ ਕਿ ਮੇਰੇ ਤੋਂ ਵੀ ਵੱਡਾ ਕੋਈ ਮੂਰਖ ਹੈਗਾ ਆ, ਤੇ ਫਿਰ ਮੈਨੂੰ ਬਹੁਤ ਖੁਸ਼ੀ ਹੋਈ ਯਾਰ ਵੀ ਮੇਰਾ ਮਨ ਦਾ ਥੋੜਾ ਜਿਹਾ ਭਾਰ ਆ ਹੌਲਾ ਹੋ ਗਿਆ। ਉਹ ਕਿਉਂ ਹੋ ਗਿਆ? ਸੋ ਅੱਜ ਆਪਾਂ ਹਾਸੇ ਦੀ ਵੀ ਗੱਲ ਕਰਾਂਗੇ ਤੇ ਨਾਲ ਜਿਹੜੀਆਂ ਕੁਝ ਸਿੱਖਣ ਨੂੰ ਸਾਨੂੰ ਚੀਜ਼ਾਂ ਮਿਲਣਗੀਆਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਦੋਸਤੋ ਗੱਲ ਕਰ ਰਹੇ ਹਾਂ ਕਿ ਜਿਹੜੇ ਬੰਦੇ ਦੋਸਤ ਸਾਡੇ ਇਸ ਵੇਲੇ ਟ੍ਰੇਡਿੰਗ ਦੇ ਵਿੱਚ ਆ, ਜਿਹੜੇ ਬੰਦੇ ਇਨਵੈਸਟ ਕਰਦੇ ਆ ਬਾਈ, ਬਹੁਤ ਵੱਡੀ ਡਿਪਰੈਸ਼ਨ ਦੇ ਵਿੱਚ ਆ, ਕਿਉਂਕਿ ਦੋਸਤੋ ਜਿਹੜੇ ਵੀ ਕਿਸੇ ਬੰਦੇ ਦਾ ਮੰਨ ਲਾ ਇੱਥੇ ਪੈਸਾ ਇਨਵੈਸਟ ਆ ਬਾਈ, ਬਹੁਤ ਵੱਡੇ ਉਹ ਕਹਿ ਲਓ ਵੀ ਇੱਕ ਤਰ੍ਹਾਂ ਦਾ ਨਾ ਆਪਣੇ ਦਿਮਾਗ ਦੇ ਉੱਪਰ ਜਿੱਦਾਂ ਨਾ ਬੋਝ ਲੈ ਕੇ ਫਿਰਦਾ। ਸੋ ਇਹ ਚੀਜ਼ਾਂ ਸਾਡੇ ਨਾਲ ਵੀ ਹੁੰਦੀਆਂ, ਕਿਉਂਕਿ ਅਸੀਂ ਵੀ ਜੇ ਮੰਨ ਲਓ ਤੁਹਾਡੇ ਕੋਲ ਤੁਸੀਂ ਇਹ 'ਚ ਕੰਮ ਕਰਦੇ ਆ ਤੇ ਸਾਡੇ ਨਾਲ ਵੀ ਸਾਰਾ ਕੁਝ ਹੋ ਰਿਹਾ। ਸੋ ਮੈਨੂੰ ਲੱਗਦਾ ਵੀ ਹਰੇਕ ਬੰਦਾ ਉਹ ਚੀਜ਼ ਨੂੰ ਝੇਲ ਰਿਹਾ ਆ, ਝੱਲ ਰਿਹਾ ਆ। ਸੋ ਦੋਸਤੋ, ਗੱਲਬਾਤ ਕੀ ਆ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਡੋਨਲਡ ਟਰੰਪ ਨੇ, ਆਪਾਂ ਵੈਸੇ ਤਾਂ ਵੀਡੀਓ ਬਹੁਤ ਚਿਰ ਪਹਿਲਾਂ ਪਾਤੀ ਸੀ ਜਦੋਂ ਆਪਣੇ ਟਰੰਪ ਇਹ ਪ੍ਰੈਜ਼ੀਡੈਂਟ ਬਣਿਆ ਸੀਗਾ, ਤੇ ਹੁਣ ਤੁਸੀਂ ਹਰ ਇੱਕ YouTube channel ਦੇ ਉੱਪਰ ਦੇਖ ਰਹੇ ਆ ਕਿ ਜਿਹੜਾ ਕਿ ਹੁਣ ਜਿਹੜਾ ਟੈਰਿਫ ਲੱਗੇ ਨੇ ਤੇ ਰੈਸੀਪ੍ਰੋਕਲ ਟੈਕਸ ਇਹ ਹੈ ਕੀ ਆ, ਤੇ ਜਿਹਦੇ ਨਾਲ ਕੀ ਆ ਬਾਜ਼ਾਰ ਆ ਪੂਰੀ ਦੁਨੀਆ ਦਾ crash ਕਰ ਗਿਆ ਤੇ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ ਔਰ ਪੈਸਾ ਫਸਿਆ ਹੋਇਆ, ਔਰ ਇਹ ਪੈਸਾ ਕਿੰਨਾ ਚਿਰ ਫਸਿਆ ਰਹੇਗਾ ਇਹਦੇ ਬਾਰੇ ਜਿਹੜੀ ਕੀ ਆ ਹਜੇ ਕੋਈ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਹਫ਼ਤੇ ਤੱਕ ਨਿਕਲ ਆਊਗਾ ਜੀ, ਜੇ ਇਹ ਬਾਉਂਸ ਬੈਕ ਕਰੂਗਾ, ਮਹੀਨੇ ਤੱਕ ਕਰੂਗਾ, ਕਿਉਂਕਿ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਆਪਾਂ ਲਾ ਸਕਦੇ। ਦੋਸਤੋ, ਜੇਕਰ ਆਪਾਂ ਗੱਲ ਕਰੀਏ ਦੇਸ਼ ਦੁਨੀਆ ਦੇ, ਆ ਦੇਖੋ ਬਾਜ਼ਾਰ ਦੀ, ਤੇ ਇਸ ਵੇਲੇ ਮਿੱਤਰੋ ਜ਼ਮੀਨ ਦੇ ਮਤਲਬ ਜ਼ਮੀਨ ਦੇ ਵਿੱਚ ਜਿੱਦਾਂ ਕਹਿ ਲਈਏ ਵੀ ਟੋਏ ਦੇ ਵਿੱਚ ਵੜ ਗਿਆ ਸਾਰਾ ਕੁਛ ਹੀ। ਤੇ ਜੇ ਆਪਾਂ ਡਾਊ ਜੋਨਸ ਦੀ ਗੱਲ ਕਰੀਏ, ਤੁਸੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਦੋ ਹਜ਼ਾਰ ਵੀਹ ਦਾ crash ਸੀਗਾ ਨਾ ਜਦੋਂ ਕਰੋਨਾ, ਉਹਦੇ ਨਾਲੋਂ ਵੀ ਭੈੜਾ crash ਆਇਆ ਇਸ ਦੇ ਵਿੱਚ। ਤੇ ਦੋਸਤੋ, ਜਿਹੜੀ ਗੱਲਬਾਤ ਹੁਣ ਮੈਂ ਤੁਹਾਡੇ ਨਾਲ ਕਰ ਰਿਹਾ, ਤੇ ਆਹ ਇੱਕ ਟਰੰਪ ਖੜਾ ਦੇਖੋ ਚਿੱਠੀ ਜੇ ਲੈ ਕੇ ਨਾ, ਇੱਕ ਤਖਤੀ ਦਿਖਾ ਲਈ ਹੈ ਦੁਨੀਆ ਨੂੰ। ਇਸ ਤਖਤੀ ਦਿਖਾਲਣ ਦੇ ਨਾਲ ਹੀ ਮਿੱਤਰੋ ਵੀ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਜਿਹੜੇ ਬੰਦੇ ਨਾ ਆਪਣੇ ਸਟਾਕ ਮਾਰਕੀਟ ਦੇ ਵਿੱਚ ਕੰਮ ਕਰਦੇ ਆ, ਉਹ ਨਾ ਸਭ ਤੋਂ ਪਹਿਲਾਂ ਕਿੱਥੇ ਗਏ ਹੋਣਗੇ ਭੱਜੇ? ਮੈਡੀਕਲ ਸਟੋਰ ਤੇ। ਕਿਸੇ ਨੂੰ ਬੀਪੀ, ਕਿਸੇ ਨੂੰ ਡਾਇਬਟੀ, ਕਿਸੇ ਨੂੰ ਕੁਛ ਪਤਾ ਨਹੀਂ ਯਾਰ ਕੀ ਕੀ ਹੋਇਆ ਹੋਣਾ, ਕਿਉਂਕਿ ਹਾਲਾਤ ਇਹਨੇ ਇਦਾਂ ਦੇ ਕਰਤੇ ਆ। ਇਹ ਪਹਿਲਾਂ ਮੈਂ ਆਪਣੇ ਆਪ ਨੂੰ ਮੂਰਖ ਬੰਦਾ ਸਮਝਦਾ ਸੀਗਾ ਤੇ ਇਸ ਕਰਕੇ ਵੀ ਜਿਹੜਾ ਵੀ ਕੋਈ ਜਦੋਂ ਬਾਜ਼ਾਰ ਭੱਜਦਾ ਆ ਬਾਈ, ਜਿਹਦੇ 'ਤੇ ਹੱਥ ਲਾ ਦੋ ਕਹਿਣਾ ਚੱਕ ਲਓ, ਚੱਕ ਲਓ, ਚੱਕ ਲਓ, ਰੱਖ ਲਓ, ਚਾਰ ਪੈਸੇ ਬਣ ਗਏ। ਤੇ ਹੁਣ ਕੀ ਹੋਇਆ, ਇਸ ਇਸ ਮੂਰਖਤਾ ਨੇ, ਇਸ ਬੰਦੇ ਦੀ ਇੱਕ ਮੂਰਖਤਾ ਨੇ ਪੂਰੀ ਦੁਨੀਆ ਦੇ ਜਿਹੜੇ ਕੀ ਆ ਬਾਜ਼ਾਰ ਆ ਉਹ ਡੋਬ ਦਿੱਤੇ ਆ, ਕਹਿ ਲਓ ਵੀ ਲੋਕਾਂ ਦਾ ਪੈਸਾ ਖਰਾਬ ਹੋ ਗਿਆ। ਸੋ ਹੁਣ ਬਹੁਤੀ ਗੱਲਬਾਤ ਇਹ ਆ ਵੀ ਇਸ ਜਿਹੜੇ ਡੋਬੇ ਹੋਏ ਬਾਜ਼ਾਰ ਦੇ ਵਿੱਚੋਂ ਹੁਣ ਦੁਨੀਆ ਕਿੱਦਾਂ ਰਿਕਵਰ ਕਰੇਗੀ, ਸਭ ਤੋਂ ਵੱਡੀ ਟੈਨਸ਼ਨ ਇਹ ਪਈ ਹੋਈ ਆ। ਤੇ ਮੈਨੂੰ ਜਿਵੇਂ ਪਤਾ ਲੱਗਾ ਭਾਈ ਵੀ ਮੇਰੇ ਤੋਂ ਵੱਡਾ ਵੀ ਮੂਰਖ ਹੈਗਾ ਕੋਈ, ਕੌਣ ਆ? ਉਹ ਟਰੰਪ ਆ। ਉਹੀ ਤੇ ਮੈਂ ਲੱਗਿਆ ਯਾਰ ਮੈਂ ਮੈਂ ਮਾਯੂਸ ਹੋ ਕੇ ਕਿਉਂ ਬੈਠਾ, ਤੇ ਕੋਈ ਗੱਲ ਨਹੀਂ ਮੈਂ ਵੀਡੀਓ ਬਣਾਉਣਾ ਯਾਰ, ਆਪਣੇ ਦੋਸਤਾਂ ਨੂੰ ਵੀ ਆਪਾਂ ਹੌਸਲਾ ਦਈਏ ਵੀ ਕੋਈ ਗੱਲ ਨਹੀਂ, ਆਪਾਂ ਵੀ ਤੁਹਾਡੇ ਨਾਲ ਹੀ ਆ ਤੇ ਸਾਡਾ ਵੀ ਨੁਕਸਾਨ ਹੋਇਆ ਇਹਦੇ ਵਿੱਚ। ਤੇ ਨੁਕਸਾਨ ਇਹ ਕਹਿ ਲਓ ਵੀ ਕਿੰਨਾ ਚਿਰ ਨੁਕਸਾਨ 'ਚ ਰਹਾਂਗੇ, ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ, ਇੱਕ ਹਫ਼ਤਾ, ਕੋਈ ਪਤਾ ਨਹੀਂ ਹੈਗਾ। ਹੋ ਸਕਦਾ ਇਹ ਬਾਉਂਸ ਬੈਕ ਕਰ ਜਾਏ ਤੇ ਆਪਾਂ ਉਸ ਨੁਕਸਾਨ ਨੂੰ ਰਿਕਵਰ ਕਰ ਸਕੀਏ ਨਾ। ਤੇ ਇਸ ਕਰਕੇ ਹੁਣ ਤਾਂ ਸਿਰਫ ਇਹੀ ਆ ਵੀ ਹੌਸਲਾ ਹੀ ਆਪਾਂ ਕਹਿ ਸਕਦੇ ਹਾਂ ਇੱਕ ਦੂਜੇ ਨੂੰ, ਜਿਹੜਾ ਕਿ ਹੌਸਲਾ ਹੀ ਦੇ ਸਕਦੇ ਹਾਂ ਭਾਈ ਵੀ ਹੌਸਲੇ ਦੇ ਨਾਲ ਬੈਠੇ ਰਹੋ। ਪਰ ਹਾਂ ਗੱਲਬਾਤ ਦੋਸਤੋ ਇਹ ਆ ਵੀ ਇਹ ਬਾਜ਼ਾਰ ਹਮੇਸ਼ਾ ਇੱਥੇ ਨਹੀਂ ਰਹਿਣਾ। ਤੇ ਜੇ ਕਹੀਏ ਵੀ ਆਪਾਂ ਥੱਲੇ ਰਹਿਣਾ ਬਾਜ਼ਾਰ ਨੇ, ਨਹੀਂ ਨਹੀਂ ਬਾਜ਼ਾਰ ਨੇ ਥੱਲੇ ਨਹੀਂ ਰਹਿਣਾ, ਬਾਜ਼ਾਰ ਇਹ ਮੁੜ ਕੇ ਜਾਊਗਾ ਉੱਪਰ ਨੂੰ, ਇਹ ਵੀ ਇਹ ਵੀ ਨੋਟ ਕਰ ਲਿਓ। ਪਰ ਇਹ ਕਦ ਜਾਊਗਾ ਕਿਸੇ ਨੂੰ ਨਹੀਂ ਪਤਾ, ਕਿਉਂਕਿ ਜਿਹੜੇ ਬੰਦੇ ਨੇ ਪੁਰਾਣੀ ਇਨਵੈਸਟਮੈਂਟ ਕੀਤੀ ਉਹ ਆ ਇਸ ਵੇਲੇ ਉਹਨੂੰ ਤਾਂ ਮਿੱਤਰੋ ਕਹਿ ਲਓ ਵੀ ਨੱਬੇ ਨੱਬੇ ਪਰਸੈਂਟ ਦਾ ਝਟਕਾ ਲੱਗ ਚੁੱਕਾ। ਤੇ ਜਿਹੜੇ ਬੰਦੇ ਨੇ ਹੁਣ ਨਵੀਂ ਇਨਵੈਸਟਮੈਂਟ ਕਰਨੀ ਹੈ, ਮੰਨ ਲਾ ਕਿਸੇ ਨੇ ਕਹਿ ਲਾ ਵੀ ਨਵਾਂ ਪੈਸਾ ਇਹਦੇ ਵਿੱਚ ਲਾਣਾ, ਉਹਦੇ ਲਈ ਇੱਕ ਓਪਰਚੁਨਿਟੀ ਵੀ ਆ ਇਹ। ਕਿਉਂਕਿ ਦੋ ਹਜ਼ਾਰ ਵੀਹ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਭਾਵੇਂ ਤੁਸੀਂ ਯੂਰਪ ਦੀ ਲੈ ਲਓ ਤੇ ਚਾਹੇ ਤੁਸੀਂ ਲੈ ਲਓ ਅਮਰੀਕਾ ਦੀ, ਚਾਹੇ ਲੈ ਲਓ ਇੰਡੀਆ ਦੀ, ਤੇ ਦੋ ਹਜ਼ਾਰ ਹਜੇ ਇੰਡੀਆ ਦੀ ਸਿਚੁਏਸ਼ਨ ਆ ਜਿਹੜੀ ਉਹ ਦੋ ਹਜ਼ਾਰ ਵੀਹ ਵਾਲੀ ਨਹੀਂ ਹੋਈ ਆ, ਪਰ ਹੋ ਜਾਵੇਗੀ ਜੇਕਰ ਇਹ ਹਾਲਾਤ ਰਹੇ, ਕਿਉਂਕਿ ਦੋ ਹਜ਼ਾਰ ਵੀਹ ਤੋਂ ਭੈੜਾ crash ਜਿਹੜਾ ਕੀ ਆ ਤੁਸੀਂ ਪਿਛਲੇ ਦੋ ਦਿਨਾਂ ਦੇ ਵਿੱਚ ਦੇਖਿਆ। ਤੇ ਜਿਹੜੀ ਜਿਹੜੀ ਚੀਜ਼ ਨੂੰ ਆਪਾਂ ਕਹੀਏ ਨਾ ਵੀ ਡਾਊ ਜੋਨਸ ਪੂਰੀ ਦੁਨੀਆ ਦੇ ਵਿੱਚ ਨਾ ਕੰਮ ਕਰਦਾ, ਜਦੋਂ ਆਪਾਂ ਹਰ ਇੱਕ ਟ੍ਰੇਡਰ, ਹਰ ਇੱਕ ਬੰਦਾ ਜਦੋਂ ਸਵੇਰ ਨੂੰ ਆਪਣੀ ਸੀਟ ਤੇ ਬਹਿੰਦਾ ਹੈ ਨਾ, ਤੇ ਸਵੇਰ ਨੂੰ ਪਹਿਲਾਂ ਡਾਊ ਜੋਨਸ ਤੇ ਨਿਗਾਹ ਜ਼ਰੂਰ ਮਾਰਦਾ ਭਾਈ ਵੀ ਕਿਆ ਹਾਲਾਤ ਨੇ। ਤੇ ਤੁਸੀਂ ਹੁਣ ਇਹ ਦੇਖੋ ਵੀ ਪਿਛਲੇ ਪੰਜਾਂ ਦਿਨਾਂ ਦੇ ਵਿੱਚ ਇਸ ਜਿਹੜੇ ਕਿ ਇਸ ਇਨ ਹਾਲਾਤ ਇੰਨੇ ਭੈੜੇ ਕਰ ਦਿੱਤੇ ਆ ਕਿ ਤਿੰਨ ਹਜ਼ਾਰ ਅਠੱਤਰ ਪੁਆਇੰਟ, ਜਿਹਨੂੰ ਕਹਿ ਲਈਏ ਮਾਈਨਸ ਪੌਣੇ ਪੌਣੇ ਅੱਠ ਪਰਸੈਂਟ, ਅੱਠ ਪਰਸੈਂਟ ਬਾਜ਼ਾਰ ਡਿੱਗਣਾ ਬਹੁਤ ਹੀ ਵੱਡੀ ਗੱਲ ਆ ਇਹ, ਕਿਉਂਕਿ ਇਹ ਛੋਟਾ ਮੋਟਾ ਇੰਡੈਕਸ ਨਹੀਂ ਆ, ਪੂਰੀ ਦੁਨੀਆ ਦਾ ਇੰਡੈਕਸ ਆ ਦੋਸਤੋ। ਗੱਲਬਾਤ ਇਹ ਆ ਤੇ ਹੁਣ ਅਸੀਂ ਇਹਦੇ ਵਿੱਚ ਕਰ ਕੀ ਸਕਦੇ ਆ ਕਿ ਜੇਕਰ ਮੰਨ ਲਾ ਡਿੱਗਦਾ ਬਾਜ਼ਾਰ ਆ ਤੇ ਡਿੱਗਦੇ ਬਾਜ਼ਾਰ ਦੇ ਵਿੱਚ ਦੋ ਤਰ੍ਹਾਂ ਦੇ ਬੰਦੇ ਪੈਸੇ ਕਮਾਉਂਦੇ ਆ, ਚਾਹੇ ਤਾਂ ਹੁਣ ਟ੍ਰੇਡਰ ਹੋ ਗਏ, ਠੀਕ ਆ, ਜਿਹੜੇ ਸ਼ਾਰਟ ਕਰਦੇ ਆ, ਤੇ ਜਦੋਂ ਇਹ ਉੱਪਰ ਜਾਵੇਗਾ ਤੇ ਲੌਂਗ ਕਰਦੇ ਆ। ਤੇ ਹੁਣ ਦੋਸਤੋ ਗੱਲਬਾਤ ਇਹ ਆ ਵੀ ਆਪਣੇ ਨੁਕਸਾਨ ਦੀ ਭਰਪਾਈ ਤਾਂ ਹਰ ਕੋਈ ਟ੍ਰੇਡਰ ਨੂੰ ਕਰਨੀ ਹੀ ਪਵੇਗੀ, ਚਾਹੇ ਉਹ ਇਹ ਉਹ ਸ਼ਾਰਟ ਕਰਕੇ ਕਰੇ, ਚਾਹੇ ਲੌਂਗ ਕਰਕੇ ਕਰੇ, ਚਾਹੇ ਆਪਸ਼ਨ ਕਰਕੇ ਕਰੇ। ਪਰ ਹੁਣ ਇਸ ਵੇਲੇ ਜਿਹੜੀ ਸਿਚੁਏਸ਼ਨ ਆ ਹਰ ਇੱਕ ਬੰਦੇ ਦੀ ਦੋਸਤੋ, ਉਹਦੇ ਦਿਮਾਗ ਦੇ ਉੱਪਰ ਜਿਹੜਾ ਕੀ ਆ ਬੋਝ ਪਿਆ ਹੋਇਆ। ਬੋਝ ਇਸ ਗੱਲ ਦਾ ਆ ਕਿਉਂਕਿ ਜਿਹੜਾ ਤੁਹਾਡਾ ਪੈਸਾ ਗ੍ਰੀਨ ਕਲਰ ਦੇ ਵਿੱਚ ਪਿਆ ਸੀਗਾ ਉਹ ਇਸ ਵੇਲੇ ਰੈੱਡ ਰੈੱਡ ਕਲਰ 'ਚ ਆ ਗਿਆ। ਵੈਸੇ ਤਾਂ ਯਾਰ ਮੈਨੂੰ ਆਹ ਲਾਲ ਰੰਗ ਦੇ ਨਾ ਫੁੱਲ ਵੀ ਹੁਣ ਮੈਨੂੰ ਚੰਗੇ ਨਹੀਂ ਲੱਗਦੇ ਬਾਈ, ਸਹੀ ਗੱਲ ਦੱਸਾਂ ਮੈਨੂੰ ਚੰਗੇ ਨਹੀਂ ਲੱਗਦੇ। ਕੋਈ ਮੈਨੂੰ ਹਰਾ ਰੰਗ ਦਿਖਾ ਦਿਓ, ਪੰਜ ਸੱਤ ਦਰਖਤ ਲਾ ਦਿਓ ਆਲੇ ਦੁਆਲੇ, ਹਰਿਆਲੀ ਹੋ ਜਾਏ, ਜਿਹਦੇ ਨਾਲ ਆ ਟਰੰਪ ਦੇ ਵਾਈਟ ਹਾਊਸ ਦੇ ਬਾਹਰ ਕਿਤੇ ਲਾ ਦਿਓ ਚਾਰ ਦਰਖਤ, ਜਿਹਦੇ ਨਾਲ ਇਹਦੇ ਇਹਦਾ ਹੋ ਜਾਏ, ਕਿਉਂਕਿ ਇਹ ਰਾਤ ਨੂੰ ਕੁਛ ਕਹਿ ਜਾਂਦਾ। ਤੇ ਆਪਾਂ ਜਦੋਂ ਇਹ ਬਣਿਆ ਸੀਗਾ ਨਾ ਵੀ ਰਾਸ਼ਟਰਪਤੀ, ਤੇ ਅਸੀਂ ਉਹਦੇ ਕਿਹਾ ਸੀਗਾ ਵੀ ਇਹ ਦੁਨੀਆ ਨੂੰ ਤੰਗ ਕਰੂਗਾ, ਕਿਉਂਕਿ ਬੰਦੇ ਦੀ ਨੇਚਰ ਹੁੰਦੀ ਆ। ਤੇ ਜਿਹੜਾ ਬੰਦਾ ਮੰਨ ਲਓ ਨਾ ਮਰੀਜ਼ਾਂ ਵਾਲੀ ਏਡ ਕਹਿ ਲਓ ਵੀ ਜਿਹੜੀ ਸਹਾਇਤਾ ਹੁੰਦੀ, ਜੇਕਰ ਮੰਨ ਲਓ ਦੀਨ ਦੁਖੀਆ ਹੁੰਦਾ ਉਹਦੀ ਮਦਦ ਦੇ ਲਈ ਜਿਹੜੀ ਕੋਈ ਚੀਜ਼ ਚੱਲਦੀ ਹੋਵੇ, ਜਦ ਉਹ ਚੀਜ਼ ਨੂੰ ਪਹਿਲਾਂ ਪਹਿਲਾ ਸਾਈਨ ਇਨ ਉਹ ਕੀਤਾ ਸੀਗਾ, ਇਹਦਾ ਮਤਲਬ ਕੀ ਸੀਗਾ? ਇਹਦੇ ਦਿਲ 'ਚ ਕੋਈ ਰਹਿਮ ਨਹੀਂ ਹੈਗਾ ਭਾਈ, ਤੇ ਇਹ ਰਹਿਮ ਤੋਂ ਬਿਨਾਂ ਜਿਹੜਾ ਕਿ ਬੇਰਹਿਮ ਹੋ ਕੇ ਕੰਮ ਕਰ ਰਿਹਾ। ਤੇ ਇਸ ਬੰਦੇ ਨੂੰ ਕਹਿ ਲਓ ਵੀ ਆਪਣਾ ਇਹਦਾ ਬਿਜ਼ਨਸ ਆ, ਤੇ ਉਹ ਜਿਹੜੀ ਬਿਜ਼ਨਸ ਦੇ ਲਈ ਇਹਨੂੰ ਡਿੱਪ ਚਾਹੀਦੀ ਸੀਗੀ, ਉਹ ਇਹਨੇ ਡਿੱਪ ਵਜਵਾਤੀ ਆ ਪੂਰੀ ਦੁਨੀਆ ਦੇ ਵਿੱਚ। ਸੋ ਉਹ ਇਹ ਡਿੱਪ ਆ ਪਰ ਜਿਹੜੀ ਕਿ ਆਉਣ ਵਾਲੇ ਲੋਕਾਂ ਨੂੰ, ਉੱਥੇ ਦੇ ਅਮਰੀਕਾ ਦੇ ਲੋਕਾਂ ਨੂੰ ਵੀ ਭਾਰੀ ਪਵੇਗੀ, ਕਿਉਂਕਿ ਇੰਨਾ ਬਾਜ਼ਾਰ crash ਹੋਣ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਇਹਦਾ ਮਖੌਲ ਉੱਡ ਰਿਹਾ, ਮੀਮ ਬਣ ਰਹੇ ਨੇ ਭਾਈ ਵੀ ਤੂੰ ਕੀ ਕੀਤਾ, ਤੂੰ ਤਾਂ ਕਹਿ ਰਿਹਾ ਸੀਗਾ ਵੀ ਸਾਡਾ ਅਮਰੀਕਾ ਗ੍ਰੇਟ ਅਮਰੀਕਾ ਆਪਾਂ ਵਧੀਆ ਬਣਾਵਾਂਗੇ, ਪਰ ਹੁਣ ਜਿਹੜਾ ਅਮਰੀਕਾ ਆ ਇਹ ਤੂੰ ਸਾਨੂੰ ਲੱਗਦਾ ਵੀ ਥਾਈਲੈਂਡ ਨਾਲ ਵੀ ਭੈੜਾ ਕਰ ਦੇਣਾ। ਤੇ ਜੇ ਇਹੀ ਇਸੀ ਰਫਤਾਰ ਦੇ ਨਾਲ ਬਾਜ਼ਾਰ ਆ ਜਿਹੜਾ ਡਿੱਗਦਾ ਰਿਹਾ ਮਿੱਤਰੋ, ਤੁਹਾਨੂੰ ਬੈਕ ਪੈਕ ਕਰਨਾ ਪੈ ਸਕਦਾ, ਉੱਥੋਂ ਤੁਹਾਡਾ ਕੰਮ ਛੁੱਟ ਸਕਦਾ। ਜੇ ਤੁਸੀਂ ਟਰੱਕ ਚਲਾਉਂਦੇ ਆ ਭਾਈ, ਤੁਸੀਂ ਦੇਖ ਲਿਓ ਆਉਣ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਨੋਟ ਕਰਿਓ, ਜੇਕਰ ਤੁਸੀਂ ਸਾਨੂੰ ਅਮਰੀਕਾ ਤੋਂ ਸੁਣਦੇ ਆ, ਤੁਹਾਡੇ ਟਰੱਕਾਂ ਦੇ ਚੱਕੇ ਆ ਜਿਹੜੇ ਉਹ ਖੜ੍ਹ ਜਾਣਗੇ। ਇੱਥੋਂ ਤੱਕ ਜਿਹੜੀ ਕੀ ਆ ਇਹ ਟ੍ਰੇਡ ਵਾਰ ਸ਼ੁਰੂ ਹੋ ਗਈ। ਜੇਕਰ ਟ੍ਰੇਡ ਵਾਰ ਕੀ ਆ ਤੁਸੀਂ ਨਹੀਂ ਸੁਣੀ ਤੇ ਤੁਸੀਂ ਸਾਡੀ ਪੁਰਾਣੀ ਵੀਡੀਓ ਸੁਣ ਸਕਦੇ ਆ, ਫੇਸਬੁੱਕ YouTube ਤੇ ਪਾਈ ਹੋਈ ਆ, ਕਿਉਂਕਿ ਇਹ ਪੂਰੀ ਦੁਨੀਆ ਦਾ ਜਿਹੜਾ ਕਿੱਤੇ ਦੇ ਆਪਾਂ ਛੋਟੇ ਛੋਟੇ ਕੰਮ ਕਰਦੇ ਆ ਆਪਣੇ ਸ਼ਹਿਰਾਂ ਦੇ ਵਿੱਚ, ਤੁਸੀਂ ਕਿਤੇ ਵੀ ਰਹਿ ਸਕਦੇ ਆ, ਉੱਥੋਂ ਜਿਹੜਾ ਛੋਟਾ ਥੋੜਾ ਸਮਾਨ ਆ ਕੰਟੇਨਰਾਂ ਦੇ ਵਿੱਚ ਸਮੁੰਦਰ ਦੇ ਰਾਹ ਦੂਜੇ ਦੇਸ਼ ਜਾਂਦਾ, ਇਹ ਉਸ ਚੀਜ਼ ਦੇ ਉੱਪਰ ਜਿਹੜਾ ਕਿ ਟੈਕਸ ਲੱਗਾ, ਉਹਨੂੰ ਕਹਿੰਦੇ ਆ ਜੀ ਇਹ ਜਿਹੜਾ ਟੈਕਸ ਟ੍ਰੇਡ ਵਾਰ ਦੇ ਉੱਪਰ ਲੱਗਣਾ। ਜਦੋਂ ਉੱਥੇ ਦੀਆਂ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ, ਜੋ ਸਾਡੀ ਬਣਾਈ ਹੋਈ ਚੀਜ਼ ਉੱਥੇ ਮਹਿੰਗੀ ਹੋਵੇਗੀ, ਕੋਈ ਨਹੀਂ ਲਏਗਾ। ਸੋ ਉਹ ਅਮਰੀਕਨ ਚੀਜ਼ਾਂ ਲੈਣਗੇ, ਚਾਹੇ ਉਹਨਾਂ ਨੂੰ ਮਹਿੰਗੇ ਭਾਅ ਮਿਲਣ ਚਾਹੇ ਸਸਤੇ ਭਾਅ ਮਿਲਣ, ਜੋ ਵੀ ਉਹਨਾਂ ਦਾ ਮਾਰਕੀਟ ਦੇ ਵਿੱਚ ਪ੍ਰਾਈਸ ਚੱਲਦਾ ਹੋਊਗਾ। ਸੋ ਇਸ ਕਰਕੇ ਇਹ ਬੋਝ ਆ ਜਿਹੜਾ ਮਿੱਤਰੋ ਪਿਆ ਇਹ ਦੁਨੀਆ ਦੇ ਉੱਪਰ ਹੀ ਆ, ਚਾਹੇ ਉਹ ਅਮਰੀਕਾ ਦੀ ਪਬਲਿਕ ਹੋਵੇ, ਇੰਡੀਆ ਦੀ ਪਬਲਿਕ ਹੋਵੇ, ਕੈਨੇਡਾ ਦੀ ਹੋਵੇ, ਯੂਰਪ ਦੀ ਹੋਵੇ, ਕਿਤੇ ਹੋਵੇ, ਕਿਉਂਕਿ ਇਸ ਟ੍ਰੇਡ ਵਾਰ ਨੇ ਕੀ ਕੀਤਾ ਹੁਣ, ਇਸ ਟ੍ਰੇਡ ਵਾਰ ਨੇ ਜਿੰਨੇ ਜਿੰਨੇ ਮੁਲਕਾਂ ਦੇ ਉੱਪਰ ਇਹਨੇ ਆਪਣਾ ਟੈਕਸ ਲਾਇਆ, ਕਿਸੇ ਤੇ ਪੰਜਾਹ ਪਰਸੈਂਟ, ਕਿਸੇ ਤੇ, ਹੁਣ ਜਿਵੇਂ ਬ੍ਰਾਜ਼ੀਲ ਤੇ ਨੱਬੇ ਪਰਸੈਂਟ ਟੈਕਸ ਲਾ ਦਿੱਤਾ। ਮੰਨ ਲਓ ਤੁਸੀਂ ਉੱਥੋਂ ਕੋਈ ਸੌ ਰੁਪਏ ਦੀ ਚੀਜ਼ ਲੈਣੀ ਤਾਂ ਸੌ ਰੁਪਈਆ ਤੁਹਾਨੂੰ ਟੈਕਸ ਦੇਣਾ ਪਊਗਾ, ਤਾਂ ਤੁਸੀਂ ਉੱਥੋਂ ਇਹਨੂੰ ਛੁਡਾ ਸਕਦੇ ਆ। ਤੇ ਉਹ ਤੁਸੀਂ ਸੌ ਰੁਪਏ ਟੈਕਸ ਦੇ ਕੇ ਹੁਣ ਉਹਨੂੰ ਮਾਰਕੀਟ 'ਚ ਵੇਚੋਗੇ ਕਿਵੇਂ? ਸੋ ਦੋਸਤੋ ਵਪਾਰੀਆਂ ਦੀਆਂ ਸਮੱਸਿਆਵਾਂ ਇਹ ਆ। ਤੇ ਇਸ ਵੇਲੇ ਗੱਲਬਾਤ ਇਹ ਆ ਕਿ ਟ੍ਰੇਡ ਵਾਰ ਜਿਹੜੀ ਚੰਗੀ ਤਰ੍ਹਾਂ ਸ਼ੁਰੂ ਹੋ ਗਈ, ਇਸ ਤੋਂ ਬਾਅਦ ਹਰ ਇੱਕ ਮੁਲਕ ਨੇ ਆਪਣੀ ਜਵਾਬੀ ਕਾਰਵਾਈ ਦੇ ਵਿੱਚ ਜਿੰਨਾ ਜਿੰਨਾ ਟੈਕਸ ਅਮਰੀਕਾ ਨੇ ਲਾਇਆ, ਛੱਬੀ ਪਰਸੈਂਟ ਮੰਨ ਲਓ ਅਮਰੀਕਾ ਨੇ ਟੈਕਸ ਲਾ ਦਿੱਤਾ, ਤੇ ਉਹਦੇ ਜਵਾਬੀ ਕਾਰਵਾਈ ਦੇ ਵਿੱਚ ਕਹਿੰਦੇ ਜੇ ਅਮਰੀਕਾ ਤੋਂ ਤੁਸੀਂ ਇੱਥੋਂ ਕੁਝ ਮੰਗਾਉਣਾ ਤੇ ਉਹਦੇ ਪਰ ਵੀ ਇੰਨਾ ਟੈਕਸ ਲੱਗੇਗਾ। ਸੋ ਇਹ ਇੱਕ ਲੜਾਈ ਭਿਅੰਕਰ ਰੂਪ ਲੈ ਚੁੱਕੀ ਆ ਭਾਈ। ਇਹ ਭਿਅੰਕਰ ਰੂਪ ਆ ਜਿਹੜਾ ਤੁਹਾਨੂੰ ਸ਼ਾਇਦ ਹਜੇ ਇਹਦਾ ਅਸਰ ਦਿਖਾਈ ਨਹੀਂ ਦੇਵੇਗਾ, ਪਰ ਜੇਕਰ ਆਪਾਂ ਫਿਊਚਰ ਦੇ ਉੱਪਰ ਨਿਗਾਹ ਮਾਰੀਏ ਮਿੱਤਰੋ, ਫਿਊਚਰ ਵੀ ਜਿਹੜਾ ਕਿ ਆ ਦੇਖੋ ਮਾਈਨਸ ਦੋ ਹਜ਼ਾਰ ਤਿੰਨ ਸੌ ਉਨਤਾਲੀ ਅੰਕ ਥੱਲੇ ਚੱਲ ਰਿਹਾ। ਤੇ ਇਹ ਜਦੋਂ ਸੋਮਵਾਰ ਨੂੰ ਬਾਜ਼ਾਰ ਜਦੋਂ ਖੁੱਲੇਗਾ, ਜਾਂ ਜਾਂ ਮੰਨ ਲਓ ਆਪਾਂ ਫਿਊਚਰ ਦੀ ਵੀ ਗੱਲ ਕਰਦੇ ਹਾਂ, ਦੇਖੋ ਸੋਮਵਾਰ ਨੂੰ ਬਾਜ਼ਾਰ ਖੁੱਲੇਗਾ, ਹਜੇ ਵੀ ਇਹ ਕਿੰਨਾ ਮਾਈਨਸ ਦੇ ਵਿੱਚ ਚੱਲ ਰਿਹਾ। ਇਹ ਆਉਣ ਵਾਲੇ ਜਿੱਦਾਂ ਜਿੱਦਾਂ ਸਮਾਂ ਗੁਜ਼ਰਦਾ ਰਹੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੜਾਈ ਆ ਭਿਅੰਕਰ ਰੂਪ ਲੈ ਸਕਦੀ ਹੈ ਮਿੱਤਰੋ। ਇਹਦਾ ਅਸਰ ਹੈ ਜਿਹੜਾ ਕਿ ਸਾਡੇ ਹਰ ਇੱਕ ਬੰਦੇ ਦੇ ਉੱਪਰ ਪਵੇਗਾ, ਚਾਹੇ ਤੁਹਾਡਾ ਮੁਲਕ ਕੋਈ ਹੋਵੇ, ਚਾਹੇ ਤੁਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਕਿਤੇ ਵੀ ਰਹਿੰਦੇ ਆ।
ਇਸ ਗੱਲ ਨੂੰ ਨੋਟ ਕਰ ਲਿਓ ਭਾਈ, ਤੁਹਾਡੇ ਤੇ ਅਸਰ ਇਹਦਾ ਪਵੇਗਾ ਹੀ ਪਵੇਗਾ, ਕਿਉਂਕਿ ਜੇਕਰ ਕਿ ਇਹਦੇ ਨਾਲ ਕੀ ਹੁੰਦਾ, ਮੰਦੀ ਦੇ ਅਸਾਰ ਹੋ ਜਾਂਦੇ ਆ, ਜਾਂ ਚੀਜ਼ ਵਿਕਣੀ ਤਾਂ ਬਣਨੀ ਨਹੀਂ, ਤੇ ਬਣਨੀ ਨਹੀਂ ਤਾਂ ਫਿਰ ਜਿਹੜੀ ਲੇਬਰ ਆ, ਮੰਨ ਲਾ ਸਾਡੇ ਵਰਗਾ ਕੋਈ ਬੰਦਾ ਛੋਟਾ ਮੋਟਾ ਕੰਮ ਕਰਦਾ, ਉਹ ਵੀ ਰੁਕ ਜਾਂਦਾ। ਇਹਦਾ ਮਤਲਬ ਇਹ ਆ ਵੀ ਇਹ ਮੰਦੀ ਦੀ ਉਹ ਮੰਦੀ ਦੇ ਵੱਲ ਨੂੰ ਜਿਹੜਾ ਕੀ ਆ ਦੁਨੀਆ ਜਾ ਰਹੀ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ ਕਿਸੇ ਨੂੰ ਨਹੀਂ ਪਤਾ। ਸੋ ਜਿਵੇਂ ਕਿ ਹੁਣ ਪਿੱਛੇ ਆਪਾਂ ਨੇ ਖਬਰ ਪੜ੍ਹੀ ਸੀਗੀ ਕਿ ਜਿਹੜਾ ਯੂਰਪ ਆ ਨਾ, ਉਹਨੇ ਕੀ ਕੀਤਾ, ਉਹਨੇ ਕਹਿੰਦਾ ਆਪਣੇ ਬੰਦਿਆਂ ਨੂੰ ਕਹਿ ਦਿੱਤਾ ਸੀਗਾ ਵੀ ਤੁਸੀਂ ਸਮਾਨ ਆ ਜਿਹੜਾ ਉਹ ਇੱਕ ਇੱਕ ਹਫ਼ਤੇ ਦਾ ਤੁਸੀਂ ਰੱਖੋ। ਤੇ ਉਹ ਕਾਹਤੇ ਰੱਖੋ? ਕਿਉਂਕਿ ਉਹਨੇ ਉਹਨਾਂ ਨੇ ਇਸ ਚੀਜ਼ ਨੂੰ ਭਾਂਫ ਲਿਆ ਸੀਗਾ ਕਿ ਹੁਣ ਜਿਹੜਾ ਟ੍ਰੇਡ ਵਾਰ ਆ ਸ਼ੁਰੂ ਹੋ ਗਏ। ਤੇ ਆਪਾਂ ਪਿਛਲੀ ਵੀਡੀਓ 'ਚ ਵੀ ਕਿਹਾ, ਟ੍ਰੇਡ ਵਾਰ ਜਿਹੜੀ ਆ ਦੋਸਤੋ ਉਹ ਫੌਜੀਆਂ ਦੀ ਲੜਾਈ ਨਾਲੋਂ ਵੀ ਖਤਰਨਾਕ ਹੁੰਦੀ ਆ ਹਮੇਸ਼ਾ ਹੀ। ਜੇ ਦੋ ਫੌਜਾਂ ਆਪਸ ਵਿੱਚ ਲੜ ਰਹੀਆਂ ਨਾ, ਅਜੇ ਉਹਦੇ ਵਿੱਚ ਤੁਹਾਡਾ ਬਚਾਅ ਹੋ ਸਕਦਾ, ਤੇ ਜੇਕਰ ਇਹ ਆਪਾਂ ਟ੍ਰੇਡ ਵਾਰ ਮੁਲਕਾਂ ਦੀ ਸ਼ੁਰੂ ਹੋ ਜਾਏ ਪੂਰੀ ਦੁਨੀਆ ਦੀ, ਤੇ ਇਹ ਪਰਮਾਣੂ ਹਥਿਆਰ ਨਾਲੋਂ ਵੀ ਖਤਰਨਾਕ ਚੀਜ਼ ਆ। ਸੋ ਇਹਨੂੰ ਸਮਝਣਾ ਬਹੁਤ ਜ਼ਰੂਰੀ ਆ। ਤੇ ਦੋਸਤੋ ਆਹ ਪੂਰਾ ਤੁਸੀਂ ਇਹਨਾਂ ਦੇ ਵਾਈਟ ਹਾਊਸ ਦਾ ਜਿਹੜਾ ਕੀ ਆ, ਜਿੱਥੇ ਇਹਨੇ ਆਪਣਾ ਇਹ ਟੈਕਸ ਸ਼ੁਰੂ ਕੀਤਾ ਹੈ, ਤੇ ਉਹਦੇ ਵਿੱਚ ਪੂਰਾ ਡੋਨਲਡ ਟਰੰਪ ਨੇ ਆਪਣਾ ਵੇਰਵਾ ਦਿੱਤਾ ਹੈ ਮਿੱਤਰੋ। ਤੇ ਆਹ ਕਿੱਡੀ ਲੰਬੀ, ਮੇਰੀ ਅੰਗਰੇਜ਼ੀ ਨਾਲ ਘੱਟ ਬਣਦੀ ਹੈ, ਤੇ ਤੁਸੀਂ ਇਹਨੂੰ ਪੜ੍ਹ ਲੈਣਾ ਜਾ ਕੇ ਵੀ ਕਿਆ ਕੁਛ ਲਾਇਆ। ਦੇਖੋ ਥੱਲੇ ਹੁਣ ਆਪਣੇ ਜਿਹੜੇ ਕੀ ਆ ਸਾਈਨ ਕੀਤੇ ਹੋਏ ਨੇ, ਹਨਾ। ਤੇ ਇਹ ਵਾਈਟ ਹਾਊਸ ਦੀ ਅਫੀਸ਼ੀਅਲ ਜਿਹੜੀ ਕੀ ਆ ਉਹਨਾਂ ਦੀ ਆਪਣੀ ਵੈਬਸਾਈਟ ਆ। ਸੋ ਗੱਲਬਾਤ ਦੋਸਤੋ ਇਹ ਆ ਵੀ ਮੁੱਕਦੀ ਗੱਲਬਾਤ ਇਹ ਆ ਵੀ ਹੁਣ ਆਪਣਾ ਕੀ ਹੱਲ ਹੋਵੇਗਾ, ਤੇ ਜਿਹੜੀ ਵੱਡੀ ਗੱਲਬਾਤ ਜਿਹੜੇ ਸਾਡੇ ਦੋਸਤ ਇਹਦੇ ਵਿੱਚ ਇਨਵੈਸਟ ਕਰਦੇ ਆ ਜਾਂ ਜਿਨ੍ਹਾਂ ਨੇ ਪੈ ਆਪਣਾ ਇੰਡੀਅਨ ਮਾਰਕੀਟ ਦੇ ਵਿੱਚ ਲਾਉਂਦੇ ਆ, ਕਈ crypto ਚਲਾਉਂਦੇ ਆ। ਸੋ ਦੋਸਤੋ ਆਪਾਂ ਤਾਂ ਫਿਲਹਾਲ ਇਹ ਆ ਵੀ ਹਜੇ ਤਾਂ ਪਿਛਲੀ ਪਰੇਸ਼ਾਨੀ ਆ ਜਿਹੜੀ ਕਿ ਉਹ ਬਹੁਤ ਜ਼ਿਆਦਾ ਆ ਸਾਡੇ ਲਈ, ਤੇ ਹਜੇ ਨਵੀਂ ਸੈਟਲਮੈਂਟ ਜਾਂ ਆਪਾਂ ਕਹੀਏ ਵੀ ਨਵਾਂ ਪੈਸਾ ਲਾਉਣ ਦੇ ਲਈ ਭਾਈ ਆਪਾਂ ਤਾਂ ਗੁਰੇਜ਼ ਕਰਾਂਗੇ ਇਹਦੇ ਵਿੱਚ, ਹਜੇ ਤੁਸੀਂ ਇਹਦੇ ਵਿੱਚ ਨਾ ਲਾਓ, ਕਿਉਂਕਿ ਤੁਹਾ ਸਾਡਾ ਤਾਂ ਪਿਛਲਾ ਹੀ ਜਿਹੜਾ ਜਿਹੜਾ ਫਸਿਆ ਆ ਉਹ ਬਾਹਰ ਨਿਕਲਣ ਦੇ ਅਸਾਰ ਨਹੀਂ ਦਿਖ ਰਹੇ। ਸੋ ਇਸ ਕਰਕੇ ਇਹਦੇ ਕਰਕੇ ਦੋਸਤੋ ਇਹ ਚੀਜ਼ਾਂ ਬਹੁਤ ਜਿਹੜੀਆਂ ਕੀ ਆ ਮਾਇਨੇ ਰਖਾਨੀਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਭਾਈ ਹੁਣ ਇੱਦਾਂ ਦੀਆਂ ਚੰਗੀਆਂ ਚੰਗੀਆਂ ਜਾਣਕਾਰੀਆਂ ਤੁਸੀਂ ਹਾਸਲ ਕਰਨੀਆਂ ਤੇ ਤੁਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਪੜ੍ਹਿਆ ਕਰੋ ਰੋਜ਼ ਜਾਣਕਾਰੀਆਂ ਵੀ ਇਹਦਾ ਸਾਡੇ ਆਉਣ ਵਾਲੇ ਆਲੇ ਦੁਆਲੇ ਤੇ ਕੀ ਅਸਰ ਹੋਵੇਗਾ। ਤੇ ਦੋਸਤੋ ਹੁਣ ਸਾਡਾ ਜੇਕਰ ਸਮਾਂ ਹੀ ਨਹੀਂ ਇਹਦੇ ਵਿੱਚ ਆਪਾਂ ਦੇ ਸਕਾਂਗੇ ਤੇ ਸਾਨੂੰ ਫਿਰ ਜਾਣਕਾਰੀ ਮਿਲੇਗੀ ਨਹੀਂ। ਤੇ ਹੁਣ ਜੇਕਰ ਮੈਂ ਗੱਲਬਾਤ ਕਰਾਂ ਦੋਸਤੋ ਪਿਛਲੇ ਜਿਹੜੀ ਕਿ ਆਹ ਇੰਡੀਆ ਦੇ ਵਿੱਚ ਜੋ ਸਾਡੇ ਆਪਣੇ ਬਾਜ਼ਾਰ ਦੀ ਗੱਲ ਕਰੀਏ, ਲੋਕਾਂ ਨੂੰ ਇਹ ਸੀਗਾ ਵੀ ਹੁਣ ਜਿਹੜਾ ਕੀ ਆ ਦੁਨੀਆ ਦਾ ਬਾਜ਼ਾਰ ਡਿੱਗ ਚੁੱਕਾ ਤੇ ਸਾਡਾ ਬਾਜ਼ਾਰ ਵੀ ਡਿੱਗੇਗਾ, ਚਾਹੇ ਪਿਛਲੇ ਦਿਨਾਂ ਦੇ ਵਿੱਚ ਥੋੜ੍ਹਾ ਬਹੁਤਾ ਡਿੱਗਿਆ, ਪਰ ਇਹ ਡਿੱਗਿਆ ਕਿਉਂ ਨਹੀਂ? ਕਿਉਂਕਿ ਸਾਡਾ ਦੋਸਤੋ ਜਿਹੜਾ ਇੰਡੀਆ ਦਾ ਬਾਜ਼ਾਰ ਹੈ ਇਹ ਆਲਰੇਡੀ ਜੇਕਰ ਆਪਾਂ ਗੱਲ ਕਰੀਏ ਤੇ ਸਤੰਬਰ ਮਹੀਨੇ ਤੋਂ, ਪਿਛਲੇ ਸਾਲ ਦੇ ਸਤੰਬਰ ਮਹੀਨੇ ਤੋਂ ਅਸੀਂ ਡਿੱਗ ਰਹੇ ਹਾਂ। ਤੇ ਜਿਹੜਾ ਅਮਰੀਕਨ ਬਾਜ਼ਾਰ ਸੀਗਾ ਟੌਪ ਤੇ ਸੀਗਾ, ਟੌਪ ਤੋਂ ਗੋਲੀ ਵਾਂਗੂ ਥੱਲੇ ਆਇਆ। ਤੇ ਹੁਣ ਜਿਹੜਾ ਸਾਡਾ ਬਾਜ਼ਾਰ ਆ ਦੋਸਤੋ ਇਹ ਕੀ ਆ, ਇਹ ਪਿਛਲੇ ਕਈ ਮਹੀਨਿਆਂ ਤੋਂ ਗਿਰਾਵਟ ਹੀ ਚੱਲ ਰਹੀ ਸੀਗੀ। ਸੋ ਅਸੀਂ ਹੁਣ ਕੀ ਕਰਦੇ ਹਾਂ, ਹਜੇ ਆਪਣਾ ਜਿਹੜਾ ਕੀ ਆ ਤੁਸੀਂ ਭਾਈ ਸ਼ਾਂਤੀ ਦੇ ਨਾਲ ਬੈਠ ਕੇ ਹਜੇ ਸਿਰਫ ਇਹ ਇਹ ਯੁੱਧ ਆ ਜਿਹੜਾ ਤੁਸੀਂ ਇਹਦਾ ਯੁੱਧ ਨੂੰ ਸਿਰਫ ਦੂਰੋਂ ਦੇਖੋ ਤੇ ਹਜੇ ਵਿੱਚ ਇਹਦੇ ਵੜਨ ਦੀ ਕੋਸ਼ਿਸ਼ ਅਸੀਂ ਜਿਹੜਾ ਕਿ ਨਾ ਕਰੀਏ ਤਾਂ ਚੰਗਾ ਆ, ਕਿਉਂਕਿ ਜਿਹੜੀ ਇਹ ਟ੍ਰੇਡ ਵਾਰ ਹੈ ਇਹ ਕੋਈ ਆਮ ਬੰਦਿਆਂ ਦੇ ਵਿੱਚ ਨਹੀਂ ਹੈਗੀ, ਇਹ ਦੇਸ਼ਾਂ ਦੇ ਵਿੱਚ ਆ, ਕਿਉਂਕਿ ਇੱਕ ਦੇਸ਼ ਦੂਜੇ ਦੇਸ਼ ਦੇ ਵਿੱਚ ਪੈਸਾ ਇਨਵੈਸਟ ਕਰਦਾ। ਸੋ ਇੱਦਾਂ ਹੀ ਜਿਹੜਾ ਕਿ ਹੁਣ ਆਪੋ ਆਪਣਾ ਦੇਸ਼ ਆ ਜਿਹੜਾ ਹਰੇਕ ਦੇਸ਼ ਆ ਉਹ ਇੱਥੋਂ ਪੈਸੇ ਆ ਜਿਹੜੇ ਕਿ ਕੱਢਣ ਦੀ ਸ਼ੁਰੂਆਤ ਆ ਜਿਹੜੀ ਸ਼ੁਰੂ ਹੋ ਚੁੱਕੀ ਆ। ਰਸੈਲ ਦੇਖ ਲਓ ਤੇ ਕਿੱਥੇ ਤੱਕ ਇਹਦਾ, ਜੇਕਰ ਮੈਂ ਤੁਹਾਨੂੰ ਆਹ ਡਾਟਾ ਵੀ ਦਿਖਾ ਦਾਂ ਪਿਛਲੇ ਮਹੀਨੇ ਦਾ, ਇੱਕ ਮਹੀਨੇ ਦੇ ਵਿੱਚ ਇਹ ਸਿਰਫ ਦੋ ਸੌ ਤਿਹੱਤਰ ਅੰਕ ਡਿੱਗਿਆ ਸੀਗਾ ਤੇ ਜੇਕਰ ਆਪਾਂ ਸਿਰਫ ਇੱਕ ਦਿਨ ਦੀ ਗੱਲ ਕਰੀਏ ਤੇ ਇਹ ਮਿੱਤਰੋ ਚਾਰ ਸਾਢੇ ਚਾਰ ਪਰਸੈਂਟ ਜਿਹੜਾ ਕੀ ਆ ਥੱਲੇ ਆ ਗਿਆ ਸੀਗਾ। ਸੋ ਹੁਣ ਇੱਦਾਂ ਜੇ ਜਿੰਨੇ ਜਿਹੜੇ ਵੀ ਬੜੇ ਬੜੇ ਇੰਡੈਕਸ ਆ ਉਹ ਇਸ ਵੇਲੇ ਧਰਾਸ਼ਾਹੀ ਹੋ ਚੁੱਕੇ ਆ, ਕਹਿ ਲਓ ਵੀ ਧੂਲ ਚੱਟ ਰਹੇ ਨੇ। ਸੋ ਇਹ ਜਿਹੜੀ ਕੀ ਆ ਸਥਿਤੀ ਆ ਜਿਹੜੀ ਹੁਣ ਇਹ ਕਿੰਨਾ ਚਿਰ ਹੋਵੇਗੀ ਕੋਈ ਨਹੀਂ ਜਾਣਦਾ ਭਾਈ, ਕੋਈ ਨਹੀਂ ਜਾਣਦਾ। ਅਸੀਂ ਵੀ ਫਸੇ ਹੋਏ, ਤੁਸੀਂ ਵੀ ਫਸੇ ਹੋਏ ਨੇ। ਸੋ ਟੈਨਸ਼ਨ ਤੋਂ ਸਿਵਾਏ ਹਜੇ ਕੁਛ ਨਹੀਂ ਹੈਗਾ ਤੇ ਬਾਕੀ ਇਹ ਕਿੰਨਾ ਚਿਰ ਇਹ ਸਥਿਤੀ ਠੀਕ ਹੁੰਦੀ ਹੈ ਤੇ ਆਪਾਂ ਆਸ ਕਰਦੇ ਹਾਂ ਕਿ ਸਥਿਤੀ ਹੈ ਜਿਹੜੀ ਠੀਕ ਹੋਵੇ। ਬਾਕੀ ਆਹ ਵੀਡੀਓ ਦੇ ਵਿੱਚ ਤੁਹਾਨੂੰ ਦਿੱਤੀ ਹੋਈ ਜਾਣਕਾਰੀ ਦੋਸਤੋ ਕਿੱਦਾਂ ਦੀ ਲੱਗੀ ਆ ਇਹ ਥੱਲੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਅੱਗੇ ਕੀ ਹੁੰਦਾ ਸੀਗਾ ਨਾ, ਜਦੋਂ ਮਾਰਕੀਟ ਚੱਲਦੀ ਸੀਗੀ ਤੇ ਅੱਗੇ ਆਪਾਂ ਸਾਰੇ ਨਾ ਸ਼ੇਅਰਾਂ ਦੇ ਬਾਰੇ ਗੱਲਬਾਤ ਕਰਦੇ ਹੁੰਦੇ ਸੀਗੇ ਭਾਈ ਵੀ ਆਪਾਂ ਯਾਰ ਆਹ ਸ਼ੇਅਰ ਖਰੀਦ ਲਈਏ ਕਿ ਨਾ ਖਰੀਦੀਏ ਨਾ, ਤੇ ਆਪਾਂ ਉਹਦੇ ਬਾਰੇ ਰਿਸਰਚ ਕਰਦੇ ਹੁੰਦੇ ਸੀਗੇ ਵੀ ਆਪਾਂ ਰਿਸਰਚ ਕਰਕੇ ਯਾਰ ਇਹਨੂੰ ਹੱਥ ਲਾ ਦੇ, ਹੁਣ ਤਾਂ ਬਾਈ ਇਹਨੂੰ ਹੱਥ ਲਾ ਦੇ ਬਾਈ, ਹੁਣ ਮੂਹਰਿਓਂ ਸ਼ੇਅਰ ਦੀ ਜੇ ਕਿਸੇ ਨੂੰ ਉਂਗਲੀ ਲਾਉਂਦੇ ਉਹ ਕਹਿੰਦਾ ਬਾਈ ਨਹੀਂ ਮੈਨੂੰ ਬਹੁਤ ਕੁੱਟਿਆ, ਅਰੇ ਕਾਕੇ ਦੇ ਦੋ ਚਪੇੜਾਂ, ਚਾਰ ਚਪੇੜਾਂ, ਪਤਾ ਨਹੀਂ ਕਿੰਨੀਆਂ ਕਿੰਨੀਆਂ ਚਪੇੜਾਂ ਵੱਜੀਆਂ ਵਾ, ਇੱਧਰੋਂ ਇੱਧਰੋਂ ਚਪੇੜ, ਇੱਧਰੋਂ ਚਪੇੜ, ਇੱਧਰੋਂ ਚਪੇੜ, ਤੇ ਮਤਲਬ ਕਹਿਣ ਦਾ ਭਾਵ ਕੀ ਆ, ਬਲੱਡ ਬਾਥ ਹੋਇਆ ਚੰਗੀ ਤਰ੍ਹਾਂ। ਤੇ ਸ਼ੇਅਰ ਮਾਰਕੀਟ ਦੇ ਵਿੱਚ ਇਹ ਕੁੱਟ-ਕੁੱਟ ਕੇ ਸ਼ੇਅਰ ਜਿੱਦਾਂ ਕੂੰਡੇ 'ਚ ਮਿਰਚਾਂ ਕੁੱਟੀ ਦੀਆਂ ਦੋਸਤੋ, ਐਦਾਂ ਸ਼ੇਅਰ ਕੁੱਟ ਦਿੱਤੇ ਤੇ ਇੱਦਾਂ ਇੰਡੈਕਸ ਆ ਜਿਹੜੇ ਕੁੱਟ ਹੋ ਚੁੱਕੇ ਆ। ਇਹ ਸਥਿਤੀ ਆ ਜੋ ਪੰਜਾਬੀ ਔਰ ਦੇਸੀ ਭਾਸ਼ਾ 'ਚ ਜੇਕਰ ਆਪਾਂ ਤੁਹਾਨੂੰ ਕਹੀਏ। ਸੋ ਇਹ ਸਥਿਤੀ ਆ ਜਿਹੜੀ ਹਮੇਸ਼ਾ ਨਹੀਂ ਰਵੇਗੀ, ਇਹ ਵੀ ਗੱਲ ਨਾਲ ਆ, ਕਿਉਂਕਿ ਜੇਕਰ ਆਪਾਂ ਦੋ ਹਜ਼ਾਰ ਵੀਹ ਦਾ ਕੋਵਿਡ ਦੇਖੀਏ ਤੇ ਉਹ ਤੋਂ ਬਾਅਦ ਜਿਹੜੀ ਕੀ ਆ ਮਾਰਕੀਟ ਨੇ ਬੂਮ ਕੀਤਾ ਬਹੁਤ ਤੇਜ਼ੀ ਦੇ ਨਾਲ, ਔਰ ਉਸ ਤੇਜ਼ੀ ਦੇ ਨਾਲ ਜਿਹੜੇ ਕੀ ਆ ਲੋਕਾਂ ਨੇ ਬਹੁਤ ਪੈਸਾ ਬਣਾਇਆ। ਸੋ ਇਹ ਕਿਤੇ ਨਾ ਕਿਤੇ ਜਾ ਕੇ ਤਾਂ ਸਟਾਪ ਇਹ ਹੋਵੇਗਾ ਤੇ ਸਟਾਪ ਹੋਣ ਤੋਂ ਬਾਅਦ ਜਦੋਂ ਇਹਦੀ ਰਿਕਵਰੀ ਆਵੇਗੀ ਉਹ ਰਿਕਵਰੀ ਵੀ ਜ਼ਬਰਦਸਤ ਹੋਵੇਗੀ ਦੋਸਤੋ, ਤੁਸੀਂ ਇਹ ਵੀ ਚੇਤੇ ਕਰ ਲਿਓ। ਤੇ ਉਹ ਰਿਕਵਰੀ ਦਾ ਮਾਹੌਲ ਕਦੋਂ ਬਣੇਗਾ ਹਜੇ ਕੋਈ ਨਹੀਂ ਪਤਾ, ਮਤਲਬ ਉਹਨੂੰ ਮਹੀਨਾ ਲੱਗੇਗਾ, ਛੇ ਮਹੀਨੇ ਲੱਗਣਗੇ ਜਾਂ ਉਹਨੂੰ ਦਸ ਦਿਨ ਲੱਗਣਗੇ। ਸੋ ਸਥਿਤੀ ਇਹ ਆ। ਤੇ ਜਿੱਦਣ ਦੋਸਤੋ ਰਿਕਵਰੀ ਆ ਗਈ ਤੇ ਸਾਰੇ ਦੋਸਤਾਂ ਦੇ ਚਿਹਰਿਆਂ ਤੇ ਮੁਸਕਾਨ ਆ ਜਾਣੀ, ਜਿਹਨੂੰ ਕਹਿ ਲਈਏ ਵੀ ਹਰਾ ਰੰਗ ਆ ਜਿਹੜਾ ਜਦੋਂ ਦਿਖਣ ਲੱਗ ਪਿਆ। ਸੋ ਹਾਲ ਦੀ ਘੜੀ ਤਾਂ ਇਹ ਆ ਵੀ ਆਪੋ ਆਪਣੇ ਜਿਹੜੇ ਤੁਹਾਡੇ ਚੰਗੇ ਚੰਗੇ ਜਿਹੜੀਆਂ ਕੰਪਨੀਆਂ ਤੁਸੀਂ ਉਹਨਾਂ ਨੂੰ ਸਿਰਫ ਵਾਚ ਕਰ ਸਕਦੇ ਆ, ਸਿਰਫ ਆਪਣੀ ਵਾਚ ਲਿਸਟ ਦੇ ਵਿੱਚ ਰੱਖ ਕੇ ਤੇ ਸਿਰਫ ਸਟੱਡੀ ਕਰੋ, ਤੇ ਜਦੋਂ ਤੁਹਾਨੂੰ ਚੰਗਾ ਲੱਗੇ ਵੀ ਤੁਹਾਡੇ ਲਈ ਭਾਈ ਉਹ ਪ੍ਰਾਈਜ਼ ਜਾਂ ਉਹ ਸਮਾਂ ਸਹੀ ਆ ਤੇ ਤੁਸੀਂ ਜਿਹੜਾ ਕਿ ਉਹਦੇ ਵਿੱਚ ਆਪਣਾ ਹੱਥ ਉਸ ਵੇਲੇ ਅਜਮਾ ਸਕਦੇ ਆ। ਤੇ ਜੇਕਰ ਮੈਂ ਇੱਦਾਂ ਹੁਣ ਵਿਕਸ ਦੀ ਗੱਲ ਕਰਾਂ, ਆਹ ਵਿਕਸ ਪਹਿਲਾਂ ਹੁੰਦਾ ਕੀ ਆ, ਜਿਹੜੇ ਦੋਸਤ ਹੁਣ ਸੁਣਦੇ ਆ ਦੋਸਤੋ, ਇਹ ਵਿਕਸ ਹੈਗਾ ਦਹਿਲ ਡਰ, ਮਤਲਬ ਕਿ ਡਰ, ਦੁਨੀਆ 'ਚ ਡਰ ਕਿੱਦਾਂ ਦਾ। ਤੇ ਯੂ ਐਸ ਏ ਦਾ ਜਿਹੜਾ ਵਿਕਸ ਆ ਇਹ ਇਹਦੀ ਜੇਕਰ ਮੈਂ ਗੱਲ ਕਰਾਂ ਪਿਛਲੇ ਛੇ ਮਹੀਨਿਆਂ ਤੋਂ ਵੀ ਹਾਈ ਤੇ ਆ ਦੇਖ ਲਓ, ਪਿਛਲੇ ਛੇ ਮਹੀਨੇ ਦੇ ਵਿੱਚ ਐਡਾ ਦਹਿਲ ਨਹੀਂ ਸੀਗਾ, ਐਡਾ ਡਰ ਨਹੀਂ ਸੀਗਾ ਵੀ ਜਿਹੜਾ ਕੀ ਆ ਪੰਤਾਲੀ ਪੁਆਇੰਟ ਇਕੱਤੀ ਹੋ ਗਿਆ। ਤੇ ਇਹ ਬਹੁਤ ਵੱਡੀ ਕਹਾਣੀ ਬਿਆਨ ਕਰ ਰਿਹਾ ਆ ਵਿਕਸ। ਜਿਹੜੇ ਦੋਸਤ ਟ੍ਰੇਡ ਕਰਦੇ ਆ ਉਹਨਾਂ ਨੂੰ ਪਤਾ ਹੋਵੇਗਾ ਇਸ ਲਾਈਨ ਦੀ ਅਹਿਮੀਅਤ ਕੀ ਆ, ਤੇ ਜਿਹੜੇ ਦੋਸਤ ਇਹਨੂੰ ਨਹੀਂ ਜਾਣਦੇ ਉਹਨਾਂ ਦੇ ਭਾਂ ਦੀ ਇਹ ਇੱਕ ਲਾਈਨ ਆ ਤੇ ਇਹ, ਇਹ ਖਿੱਚੀ ਹੋਈ ਆ, ਕਿਉਂਕਿ ਇਹ ਪੰਤਾਲੀ ਪੁਆਇੰਟ ਇਕੱਤੀ ਤੇ ਜਾਣਾ ਬਹੁਤ ਵੱਡੀ ਗੱਲਬਾਤ ਆ ਦੋਸਤੋ। ਸੋ ਇਹ ਛੋਟੀ ਗੱਲ ਨਾ ਸਮਝਿਓ ਇਹਨੂੰ, ਕਿਉਂਕਿ ਇਹ ਇੰਡੀਆ ਦਾ ਵਿਕਸ ਹੁੰਦਾ, ਜਿਵੇਂ ਆਪਣੇ ਆਪਣੇ ਇੰਡੈਕਸ ਦੇ ਵਿਕਸ ਆ, ਤੇ ਇੱਦਾਂ ਹੀ ਇਹ ਯੂ ਐਸ ਦਾ ਤੁਸੀਂ ਕੱਢ ਸਕਦੇ ਹੋ ਗੂਗਲ ਤੇ, ਉਹ ਵਿਕਸ ਨੋਟ ਕਰਕੇ ਇਹਨੂੰ ਚੈੱਕ ਕਰ ਸਕਦੇ ਆ ਕਿ ਹਾਂ ਵੀ ਪਿਛਲੇ ਛੇ ਮਹੀਨਿਆਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਸਭ ਤੋਂ ਹਾਈ ਤੇ, ਜੇ ਇੱਕ ਸਾਲ ਤੋਂ ਵੀ ਸਭ ਤੋਂ ਹਾਈ ਤੇ ਪੰਤਾਲੀ ਪੁਆਇੰਟ ਇਕੱਤੀ, ਇੱਕ ਸੌ ਬਿਆਸੀ ਪੁਆਇੰਟ ਤੇ ਛਿਆਹਠ ਜਿਹੜੇ ਕੀ ਆ ਪਰਸੈਂਟ ਉਹ ਵੱਧ ਚੁੱਕਾ ਆ। ਇਹਦਾ ਮਤਲਬ ਕੀ ਆ? ਡਰ। ਜਦੋਂ ਇਹ ਉੱਪਰ ਨੂੰ ਸਿਖਰ ਨੂੰ ਸੂਈ ਖੜੀ ਕਰ ਲਵੇ ਤਾਂ ਮਾਰਕੀਟ ਹਮੇਸ਼ਾ ਥੱਲੇ ਨੂੰ ਆਉਂਦੀ ਆ, ਤੇ ਜਦੋਂ ਅਸੀਂ ਇਹਨੂੰ ਆਸ ਕਰਾਂਗੇ ਕਿ ਇਹ ਜਦੋਂ ਵਾਪਸੀ 'ਚ ਮੁੜ ਕੇ ਆਵੇਗਾ ਤੇ ਮਾਰਕੀਟ ਆਪਣਾ ਉੱਪਰ ਨੂੰ ਜਾਣੇ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਹਜੇ ਜਿਹੜਾ ਕੀ ਆ ਵੱਡੇ ਵੱਡੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਆ ਤੇ ਆਪਣਾ ਪੈਸਾ ਉਹ ਕੱਢ ਰਹੇ ਨੇ ਜਾਂ ਪੈਸਾ ਕੱਢ ਕੇ ਇੱਧਰ ਉੱਧਰ ਕਰ ਰਹੇ ਨੇ। ਸੋ ਇਹ ਜਿਹੜਾ ਕੀ ਆ ਪਿਛਲੇ ਇੱਕ ਸਾਲ ਦਾ ਸਭ ਤੋਂ ਹਾਈਐਸਟ ਵਿਕਸ ਆ ਬਾਈ, ਤੇ ਇਹ ਸਿਰਫ ਦੋ ਦਿਨਾਂ ਦੇ ਵਿੱਚ ਹੋ ਗਿਆ ਐਡੀ ਵੱਡੀ ਕਾਂਡ ਜਿਹੜਾ ਕੀ ਆ, ਕਿਉਂਕਿ ਨਾ ਤਾਂ ਕੋਈ ਯੁੱਧ ਲੱਗਿਆ ਕਿਸੇ ਪਾਸੇ ਨਵਾਂ, ਨਾ ਤਾਂ ਕੋਈ ਹੋਰ ਚੀਜ਼ ਹੋਈ, ਇਹ ਸਿਰਫ ਹੋਇਆ ਟ੍ਰੇਡ ਵਾਰ ਦੀ ਸ਼ੁਰੂਆਤ ਕਰਕੇ, ਟ੍ਰੇਡ ਵਾਰ ਕਰਕੇ। ਤੇ ਪਰ ਇਹਦੀ ਜਿਹੜੀ ਜਾਣਕਾਰੀ ਆ ਆਪਾਂ ਨੇ ਆਪਣੀ ਵੀਡੀਓ ਦੇ ਵਿੱਚ ਬਹੁਤ ਪਹਿਲਾਂ ਦੇ ਦਿੱਤੀ ਸੀਗੀ, ਪਰ ਅੱਜ ਕੱਲ੍ਹ ਤੁਸੀਂ YouTube ਦੇ ਉੱਪਰ ਹਰ ਇੱਕ ਥਾਂ ਦੇਖਦੇ ਹੋਣੇ ਆ ਵੀ ਟ੍ਰੇਡ ਵਾਰ ਸ਼ੁਰੂ ਹੋ ਗਿਆ, ਪਰ ਉਸ ਵੇਲੇ ਕੋਈ ਸ਼ੰਕਾ ਨਹੀਂ ਸੀਗੀ ਤੇ ਤੁਸੀਂ ਵੀਡੀਓ ਜਾ ਕੇ ਚੈੱਕ ਕਰ ਸਕਦੇ ਆ। ਸੋ ਪਰ ਮਹਾਮੂਰਖ ਆਪਣੇ ਆਪ ਨੂੰ ਆਪਾਂ ਸਮਝਦੇ ਹਾਂ ਵੀ ਆਪਾਂ ਜਦੋਂ ਚੰਗੀਆਂ ਗੱਲਾਂ ਹੁੰਦੀਆਂ ਆਪਾਂ ਉਸ ਵੇਲੇ ਗੱਲ ਕਰਦੇ ਹਾਂ, ਤੇ ਜਦੋਂ ਇਦਾਂ ਦਾ ਟਾਈਮ ਆਉਂਦਾ ਤੇ ਹਰ ਹਰ ਕੋਈ ਬੰਦਾ ਜਿਹੜਾ ਕਿ ਨਮੋਸ਼ੀ 'ਚ ਹੋ ਜਾਂਦਾ ਨਾ ਤੇ ਪਰੇਸ਼ਾਨੀ ਹੁੰਦੀ, ਕਿਉਂਕਿ ਹਰ ਇੱਕ ਬੰਦੇ ਜੇਕਰ ਤੁਹਾਡੇ ਕੰਮ ਧੰਦੇ ਦੇ ਵਿੱਚ ਤੁਹਾਡਾ ਨੁਕਸਾਨ ਹੋਵੇ, ਨਾ ਚੱਲੇ, ਤੇ ਇਦਾਂ ਦੀ ਜਿਹੜੀ ਕਿ ਸਥਿਤੀ ਆਪਣੇ ਨਾਲ ਸੀਗੀ। ਤੇ ਹੁਣ ਜਦੋਂ ਕਿ ਮੈਂ ਦੇਖਿਆ ਵੀ ਟਰੰਪ ਨੇ ਆਹ ਕੰਮ ਕੀਤਾ ਅਮਰੀਕਾ ਦੇ ਵਿੱਚ, ਤਾਂ ਡਾਊ ਜੋਨਸ ਇੱਦਾਂ ਡਿੱਗ ਰਿਹਾ ਜਿੱਦਾਂ ਕਿਤੇ ਬੇਰੀ ਤੋਂ ਬੇਰ ਡਿੱਗ ਰਹੇ ਹੁੰਦੇ ਆ। ਫਿਰ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਤੇ ਮੈਂ ਹੀ ਇਕੱਲਾ ਮੂਰਖ ਨਹੀਂ ਹੈਗਾ ਭਾਈ, ਮੇਰੇ ਤੋਂ ਵੱਡਾ ਮੂਰਖ ਵੀ ਹੈਗਾ ਵੀ ਜਿਹਨੇ ਆਪਣਾ ਮੁਲਕ ਆਪਣੇ ਹੱਥੀਂ ਖਰਾਬ ਕਰ ਲਿਆ, ਕਿਉਂਕਿ ਲੋਕਾਂ ਨੂੰ ਸੁਪਨੇ ਦਿਖਾ ਦਿੱਤੇ ਬਾਈ ਵੀ ਆਪਾਂ ਇੱਥੇ ਕੰਮ ਕਰ, ਪਰ ਉਹ ਕੰਮਕਾਰ ਜਿਹੜਾ ਕਿ ਇਹ ਬਹੁਤ ਔਖਾ ਹੋਵੇਗਾ ਇਹਦੇ ਲਈ। ਪੂਰੀ ਦੁਨੀਆ ਦੇ ਵਿੱਚ ਲੜਾਈ ਛਿੜ ਗਈ। ਹਾਂ, ਮੈਂ ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਦਾਂ, ਉੱਨੀ ਸੌ ਉੱਨੀ ਦੇ ਵਿੱਚ ਡੋਨਲਡ ਟਰੰਪ ਤੋਂ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀਗੀ ਇੱਕ ਰਾਸ਼ਟਰਪਤੀ ਨੇ, ਠੀਕ ਆ ਜੀ, ਇਹ ਪਹਿਲਾ ਬੰ ਦੂਜਾ ਬੰਦਾ ਹੈ ਜਿਹਨੇ ਇਹ ਕੋਸ਼ਿਸ਼ ਕੀਤੀ ਸੀਗੀ ਕਿ ਹਾਂ ਵੀ ਅਸੀਂ ਲੋਕਾਂ ਤੋਂ ਪੈਸਾ ਲਵਾਂਗੇ, ਲੋਕ ਖੁਸ਼ੀ-ਖੁਸ਼ੀ ਦੇਣਗੇ ਤੇ ਆਪਾਂ ਇੱਥੇ ਅਮਰੀਕਾ 'ਚ ਵਿੱਚ ਡਾਲਰ ਛਾਪਾਂਗੇ, ਠੀਕ ਹੈ ਨਾ। ਪਰ ਲੇਕਿਨ ਹੁਣ ਕਿਉਂਕਿ ਮਾਹੌਲ ਬਦਲ ਚੁੱਕੇ ਨੇ, ਹਰ ਇੱਕ ਮੁਲਕ ਦੇ ਕੋਲ ਆਪੋ ਆਪਣੇ ਕੰਮ ਧੰਦੇ ਕਰਨ ਲਈ ਵਧੀਆ ਯਾਨੀ ਕਿ ਔਜ਼ਾਰ ਹੈਗੇ ਨੇ। ਸੋ ਇਹ ਜਿਹੜਾ ਬਿਜ਼ਨਸ ਆ, ਇਸ ਤੋਂ ਪਹਿਲਾਂ ਦੋ ਉੱਨੀ ਸੌ ਉੱਨੀ ਦੇ ਲਾਗੇ ਛਾਗੇ ਇੱਕ ਰਾਸ਼ਟਰਪਤੀ ਸੀਗਾ, ਸਰਚ ਕਰ ਲੈਣਾ, ਉਹਨੇ ਵੀ ਸ਼ੁਰੂ ਕੀਤਾ ਸੀਗਾ। ਉਸ ਤੋਂ ਬਾਅਦ ਜਿਹੜੀ ਸਥਿਤੀ ਆ, ਘੱਟੋ ਘੱਟ ਵੀ ਸਾਲ ਦੋ ਸਾਲ ਬਾਅਦ ਜਿਹੜਾ ਅਮਰੀਕਾ ਆ ਉਹ ਪੈਰਾਂ ਤੇ ਨਹੀਂ ਆਇਆ ਸੀਗਾ। ਇਸੇ ਲਈ ਕਿਸੇ ਵੀ ਰਾਸ਼ਟਰਪਤੀ ਦੀ ਹਿੰਮਤ ਨਹੀਂ ਪਈ ਸੀਗੀ ਇਸ ਬਿੱਲ ਨੂੰ ਪਾਸ ਕਰਨੇ ਦੀ ਤੇ ਆਪਾਂ ਦੁਬਾਰਾ ਉਹ ਸ਼ੁਰੂ ਕਰੀਏ। ਪਰ ਹੋਇਆ ਕਿਆ, ਹੁਣ ਇਹ ਬਿਜ਼ਨਸਮੈਨ ਆ ਕਹਿ ਲਓ, ਇਹਦੇ ਪਿੱਛੇ ਇਲੋਨ ਮਸਕ ਆ, ਉਹਨਾਂ ਦਾ ਬਿਜ਼ਨਸ ਮਾਈਂਡ ਆ, ਤੇ ਹੁਣ ਇਹ ਇਹਨਾਂ ਨੇ ਮਿੱਤਰੋ ਉਹ ਪਾਸ ਕਰ ਦਿੱਤਾ ਤੇ ਬਿੱਲ ਹੁਣ ਉੱਨੀ ਸੌ ਉੱਨੀ ਵਾਲੀ ਸਥਿਤੀ ਜਾ ਕੇ ਚੈੱਕ ਕਰ ਲੈਣਾ, ਉੱਨੀ ਸੌ ਉੱਨੀ ਤੋਂ ਇਹਦੇ ਲਾਗੇ ਛਾਗੇ ਕੁਛ ਹੋਇਆ ਸੀਗਾ ਇੱਥੇ। ਇਹ ਦੂਜਾ ਰਾਸ਼ਟਰਪਤੀ ਆ ਜੀ ਜਿਹਨੇ ਇਹ ਬਿੱਲ ਪਾਸ ਕੀਤਾ ਔਰ ਆਪਣੇ ਨਾਗਰਿਕਾਂ ਨੂੰ ਕਹਿ ਲਓ ਵੀ ਇਸ ਵੇਲੇ ਆਉਣ ਵਾਲੇ ਸਮੇਂ ਦੇ ਵਿੱਚ ਮੰਦੀ ਦੇ ਵਿੱਚ ਇਹ ਲੈ ਕੇ ਜਾਵੇਗਾ। ਤੁਸੀਂ ਇਹ ਦੇਖ ਲੈਣਾ ਵੀ ਇਹਦੇ ਲਈ ਜਿਹੜਾ ਕੀ ਹੁਣ ਟੀ ਵੀ ਹੋ ਗਿਆ, ਹਰ ਜਗ੍ਹਾ ਇਹਦਾ ਵਿਰੋਧ ਹੋ ਰਿਹਾ। ਤੁਸੀਂ ਅਮਰੀਕਾ ਦੀ ਖਬਰ ਦੇਖਦੇ ਆ, ਪਰ ਜਿਹੜੇ ਕਈ ਲੋਕ ਆ ਉਹ ਚੰਗਾ ਵੀ ਕਹਿਣਗੇ, ਕਿਉਂਕਿ ਵੀ ਭਾਈ ਇੱਥੇ ਕੰਮ ਕਾਰ ਆ ਕੇ ਫੈਕਟਰੀਆਂ ਬਣਨਗੀਆਂ, ਖੁੱਲਣਗਾ ਜੋ ਵੀ ਹੈ ਨਾ, ਤੇ ਇਹ ਪਰ ਇਹਦੇ ਰਿਜ਼ਲਟ ਕੀ ਹੋਣਗੇ ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਦੋਸਤੋ, ਅੱਜ ਦੀ ਇਹ ਇੰਨੀ ਕੁ ਜਾਣਕਾਰੀ ਸੀਗੀ live ਦੇ ਵਿੱਚ। ਸੋ ਬਿਨਾਂ ਸਮਾਂ ਖਰਾਬ ਕੀਤੇ, ਸੋ ਤੁਹਾਡੇ ਅੱਗੇ ਇੱਕ ਬੇਨਤੀ ਆ ਬਾਈ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਤੁਸੀਂ ਆਪਣੇ ਜਿਹੜੇ ਕਮੈਂਟ ਆ ਦੋਸਤੋ ਥੱਲੇ ਜ਼ਰੂਰ ਛੱਡਿਓ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਹਰ ਇੱਕ ਕਮੈਂਟ ਦਾ ਜਿਹੜਾ ਕਿ ਜਵਾਬ ਦਈਏ, ਔਰ ਇੱਥੇ ਉਹਦੀ ਜੇਕਰ ਸਾਡੇ ਜਾਣਕਾਰੀ ਦੇ ਵਿੱਚ ਆਉਂਦਾ ਹੋਇਆ ਤਾਂ ਆਪਾਂ ਉਹਦੇ ਪਰ ਵੀਡੀਓ ਵੀ ਬਣਾ ਕੇ ਤੁਹਾਨੂੰ ਆਪਾਂ ਪੋਸਟ ਕਰਾਂਗੇ। ਸੋ ਮੈਂ ਤੁਹਾਡਾ ਆਪਣਾ kulveer sadhra ਨਵਾਂਸ਼ਹਿਰ। ਬਹੁਤ ਲੰਮੇ ਸਮੇਂ ਬਾਅਦ ਵੀਡੀਓ ਪਾਈ ਆ, ਕਿਉਂਕਿ ਸ਼ੇਅਰ ਬਾਜ਼ਾਰ ਆ ਜਿਹੜਾ ਕਿ ਪਿਛਲੇ ਆਪਾਂ ਜੇਕਰ ਕਹੀਏ ਵੀ ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਬਹੁਤ ਬੁਰੀ ਸਥਿਤੀ ਦੇ ਵਿੱਚ ਆ, ਤੇ ਹਰ ਇੱਕ ਬੰਦੇ ਦਾ ਜਿੱਦਾਂ ਦਾ ਕੰਮ ਹੁੰਦਾ ਯਾਰ ਦੋਸਤੋ ਵੀ ਉੱਦਾਂ ਦੀ ਸਥਿਤੀ ਦੇ ਵਿੱਚ ਉਹਦਾ ਮਾਈਂਡ ਹੋ ਜਾਂਦਾ। ਸੋ ਇਸ ਕਰਕੇ ਆਪਾਂ ਵੀ ਪਰੇਸ਼ਾਨ ਸੀਗੇ, ਤੇ ਇਸ ਪਰੇਸ਼ਾਨੀ ਜਦ ਇਸ ਬੰਦੇ ਨੂੰ ਕੱਲ੍ਹ ਪਾਇਆ ਤੇ ਮੈਨੂੰ ਲੱਗਾ ਵੀ ਮੇਰੇ ਤੋਂ ਵੱਡਾ ਮੂਰਖ ਇਹ ਹੈਗਾ, ਤੇ ਮੈਂ ਇਸ ਲਈ ਸੋਚਿਆ ਯਾਰ ਮੈਂ ਮਾਯੂਸ ਕਿਉਂ ਬੈਠਾ, ਕੋਈ ਗੱਲ ਨਹੀਂ, ਦੁਨੀਆ ਦੇ ਨਾਲ ਹੀ ਹੈ ਨਾ। ਤੇ ਤਾਂ ਮੈਂ ਤੁਹਾਨੂੰ ਸੋਚਿਆ ਵੀ ਆਪਾਂ ਤੁਹਾਡੇ ਲਈ ਹਾਜ਼ਰ ਜ਼ਰੂਰ ਹੋਈਏ, ਕਿਉਂਕਿ ਜਦ ਤੁਸੀਂ ਸਾਡੀ ਫੈਮਿਲੀ ਆ ਤੇ ਤੁਹਾਡੇ ਨਾਲ ਆਪਾਂ ਨੂੰ ਪਿਆਰ ਆ ਦੋਸਤੋ। ਧੰਨਵਾਦ ਆ ਦੋਸਤੋ, ਸਤਿ ਸ਼੍ਰੀ ਅਕਾਲ ਆ, ਤੇ ਮਿਲਦੇ ਆ ਜੀ ਨਵੀਂ ਜਾਣਕਾਰੀ। ਸਤਿ ਸ਼੍ਰੀ ਅਕਾਲ।